ਜ਼ਿੰਦਗੀ ਦਾ ਹਰ ਖਤ ਜਿਉਂਦੇ ਤੋਂ, ਮਰੇ ਪਿੱਛੋਂ ਮਾਹੀ ਦੇ ਪੈਗਾਮ ਕਿਹੜੇ ਕੰਮ ਦੇ। ਜਸਵਿੰਦਰ Bhalla ਜੀ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਮਗਰ ਉਸ ਦੀਆਂ ਯਾਦਾਂ ਫੋਕ ਦੇ ਵਿੱਚ, ਆਮ ਲੋਕਾਂ ਦੀ ਗੱਲ ਦੇ ਵਿੱਚੋਂ ਗੱਲ ਕਰਨੀ, ਜ਼ਿੰਦਗੀ ਦਾ ਮਜ਼ਾ ਕਰਨਾ, ਕਾਮੇਡੀ ਕਰਨੀ, ਆਪਣੇ ਬੰਦਿਆਂ ਦੇ ਵਿੱਚੋਂ, ਆਪਣੀ ਬੋਲੀ, ਆਪਣੇ ਵਿਰਸੇ ਦੇ ਵਿੱਚੋਂ ਕੱਢਣੀ।
ਇਹ ਵੀਡੀਓ ਉਹਨਾਂ ਵਾਸਤੇ ਆ ਜਿਹੜੇ ਕਹਿੰਦੇ ਸੀ ਕਿ ਗੁਰਦਾਸ ਮਾਨ ਨੇ ਹਲੇ ਤੱਕ ਜਸਵਿੰਦਰ ਭੱਲੇ ਨੂੰ ਜਿਹੜੀ ਕਿ ਸ਼ਰਧਾਂਜਲੀ ਨਹੀਂ ਦਿੱਤੀ। ਆਖਿਰਕਾਰ ਇਸ ਦੇ ਪਿੱਛੇ ਕਾਰਨ ਕੀ ਸੀਗਾ ਅਤੇ ਕਿਉਂ ਗੁਰਦਾਸ ਮਾਨ ਉਹਨਾਂ ਦੇ ਅੰਤਿਮ ਸੰਸਕਾਰ ਦੇ ਉੱਪਰ ਨਹੀਂ ਪਹੁੰਚ ਸਕੇ? ਤੁਹਾਨੂੰ ਦੱਸ ਦਈਏ ਕਿ ਹਲੇ ਗੁਰਦਾਸ ਮਾਨ ਦੇ ਸ਼ੋਅ ਲਾਈਵ ਜਿਹੜੇ ਕਿ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਲੱਗ ਰਹੇ ਨੇ। ਇਸ ਕਰਕੇ ਜਿਹੜੇ ਕਿ ਗੁਰਦਾਸ ਮਾਨ ਜਸਵਿੰਦਰ Bhalla ਦੇ ਅੰਤਿਮ ਸੰਸਕਾਰ ਦੇ ਮੌਕੇ ਦੇ ਉੱਪਰ ਨਹੀਂ ਆ ਸਕੇ, ਜਿੱਦਾਂ ਕਿ ਬਾਕੀ ਕਲਾਕਾਰ ਆਏ ਸੀਗੇ। ਅਤੇ ਲੋਕਾਂ ਦੇ ਇਹ ਸਵਾਲ ਸੀਗੇ ਕਿ ਗੁਰਦਾਸ ਮਾਨ ਦੇ ਵਿੱਚ ਹੰਕਾਰ ਜਿਹੜਾ ਕਿ ਉਹ ਜ਼ਿਆਦਾ ਹੋ ਚੁੱਕਿਆ ਹੈ। ਜਿਹੜੇ ਕਿ ਪੰਜਾਬੀ ਲੈਜੈਂਡ ਸਾਡੇ ਐਕਟਰ ਨੇ, ਉਹਨਾਂ ਦੇ ਅੰਤਿਮ ਸੰਸਕਾਰ ਦੇ ਉੱਪਰ ਗੁਰਦਾਸ ਮਾਨ ਹੁਣ ਨਹੀਂ ਆ ਰਹੇ ਤੇ ਇੰਨਾ ਹੰਕਾਰ ਵੀ ਜਿਹੜਾ ਕਿ ਕਿਸੇ ਐਕਟਰ ਦੇ ਵਿੱਚ ਨਹੀਂ ਹੋਣਾ ਚਾਹੀਦਾ। ਇਹ ਕੁਝ ਕਹਿਣਾ ਸੀਗਾ ਲੋਕਾਂ ਦਾ, ਜਿਹੜੇ ਕਿ ਇੱਕ ਦੂਜੇ ਦੀ ਕੰਟਰੋਵਰਸੀ ਕਰਾ ਰਹੇ ਨੇ। ਤੇ ਉਸ ਤੋਂ ਬਾਅਦ ਗੁਰਦਾਸ ਮਾਨ ਨੇ ਆਪਣੇ ਲਾਈਵ ਸ਼ੋਅ ਦੇ ਚੱਲਦੇ ਦੌਰਾਨ ਜਿਹੜੀ ਕਿ ਜਸਵਿੰਦਰ Bhalla ਨੂੰ ਸ਼ਰਧਾਂਜਲੀ ਦਿੱਤੀ ਆ। ਹੋਰ ਕੀ ਕੁਝ ਕਿਹਾ ਆ ਗੁਰਦਾਸ ਮਾਨ ਨੇ ਜਸਵਿੰਦਰ Bhalla ਦੇ ਬਾਰੇ, ਆਓ ਤੁਹਾਨੂੰ ਅਸੀਂ ਉਹਨਾਂ ਦੀ ਪੂਰੀ ਵੀਡੀਓ ਦਿਖਾਉਂਦੇ ਹਾਂ। ਤੁਸੀਂ ਇਸ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਤੇ ਜਿਨ੍ਹਾਂ ਨੇ ਹਾਲੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਵੀ ਜਾ ਕੇ ਜ਼ਰੂਰ ਕਰ ਲਿਓ।
ਜ਼ਿੰਦਗੀ ਦਾ ਹਰ ਖਤ ਜਿਉਂਦੇ ਤੋਂ, ਮਰੇ ਪਿੱਛੋਂ ਮਾਹੀ ਦੇ ਪੈਗਾਮ ਕਿਹੜੇ ਕੰਮ ਦੇ। ਜਸਵਿੰਦਰ Bhalla ਜੀ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਮਗਰ ਉਸ ਦੀਆਂ ਯਾਦਾਂ ਫੋਕ ਦੇ ਵਿੱਚ, ਆਮ ਲੋਕਾਂ ਦੀ ਗੱਲ ਦੇ ਵਿੱਚੋਂ ਗੱਲ ਕਰਨੀ, ਜ਼ਿੰਦਗੀ ਦਾ ਮਜ਼ਾ ਕਰਨਾ, ਕਾਮੇਡੀ ਕਰਨੀ, ਆਪਣੇ ਬੰਦਿਆਂ ਦੇ ਵਿੱਚੋਂ, ਆਪਣੀ ਬੋਲੀ, ਆਪਣੇ ਵਿਰਸੇ ਦੇ ਵਿੱਚੋਂ ਕੱਢਣੀ, ਉਹ ਜਿਹੜਾ ਮੰਤਰ ਸੀ, ਉਹ Bhalla ਸਾਹਿਬ ਦੇ ਨਹੀਂ ਨਸੀਬ ਹੋਇਆ। ਉਹਨਾਂ ਦੇ ਨਾਮ ਤਾਲੀ ਖੋਲ ਕੇ ਮੈਂ ਚਾਹੂੰਗਾ 1 ਮਿੰਟ ਵਾਸਤੇ ਬਸ ਸਿਰਫ ਅੱਖਾਂ ਬੰਦ ਕਰਿਓ ਜਾਂ ਨਾ ਕਰਿਓ, ਮਗਰ ਉਹਦੇ ਲਈ ਚਰਨਾਂ ਦੇ ਵਿੱਚ ਅਰਦਾਸ ਹੋਈ। 1 ਮਿੰਟ।